ਅੱਜ ਜੀ 8 ਆਨੰਦ ਕਾਰਜ ਹੋਏ ਨੇ, 8 ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਆਨੰਦ ਕਾਰਜ ਹੋਏ ਹੋਏ ਨੇ।
ਪ੍ਰਧਾਨ ਜੀ, ਨਵੇਂ ਵਿਆਹੇ ਜੋੜਿਆਂ ਨੂੰ ਕੀ ਸੰਦੇਸ਼ ਦਿੱਤਾ ਗਿਆ?
ਨਵੇਂ ਵਿਆਹੇ ਜੋੜਿਆਂ ਨੂੰ ਤਾਂ ਜੀ ਉਹਨਾਂ ਨੂੰ ਇਹੀ ਸੰਦੇਸ਼ ਦਿੱਤਾ ਗਿਆ, ਭਾਈ ਆਪਣੇ ਪਰਿਵਾਰ ਦੇ ਵਿੱਚ ਪਿਆਰ ਮੁਹੱਬਤ ਦੇ ਨਾਲ ਰਹਿਣਾ, ਨਸ਼ਿਆਂ ਤੋਂ ਰਹਿਤ ਰਹਿਣਾ, ਗੁਰੂ ਵਾਲੇ ਬਣਨਾ, ਗੁਰੂ ਦੇ ਲੜ ਲੱਗ ਕੇ ਆਪਣਾ ਜੀਵਨ ਪੱਧਰ ਉੱਚਾ ਕਰਨਾ।
ਜਵਾਨੀ, ਬੁਢਾਪਾ ਸਭ ਜਾ ਰਹੇ ਨੇ। ਕੋਈ ਪਤਾ ਨਹੀਂ ਹੈ ਕਿ ਬਾਤ ਦੀ ਕਰੀ ਹੋਈ ਮੈਚ ਦੀ ਟੀਚਰ ਲੱਗਿਆ ਸਰਕਾਰੀ ਕੁਦਰਤੀ ਹੋਇਆ ਵਿਆਹ ਹੋਇਆ। ਬੜੀ ਕਿਰਪਾ ਕੀਤੀ ਮਹਾਰਾਜ ਨੇ, ਸੋਹਣਾ ਪਰਿਵਾਰ ਹੈ, ਦੋ ਬਾਲ
ਸਮਾਗਮ ਜੀ ਮਹਾਂਪੁਰਖ ਬਾਬਾ ਜਗਤਾਰ ਸਿੰਘ ਤਰਨਤਾਰਨ ਵਾਲੇ ਤੇ ਮਹਾਂਪੁਰਖ ਬਾਬਾ ਕਿਰਪਾਲ ਸਿੰਘ ਜੀ ਡੇਰਾ ਭਵਾਨੀਗੜ੍ਹ ਵਾਲਿਆਂ ਦੀ ਸਰਪ੍ਰਸਤੀ ਹੇਠ ਵੱਡਾ ਘੱਲੂਘਾਰਾ ਕਲੱਬ ਵੱਲੋਂ ਇਲਾਕੇ ਦੀਆਂ ਸੰਗਤਾਂ ਅਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਵਧੀਆ ਵਾਹਿਗੁਰੂ ਦੀ ਕਿਰਪਾ ਦੇ ਨਾਲ ਨੇਪਰੇ ਚੜ੍ਹਿਆ ਗਿਆ। ਸਾਰੀ ਸੰਗਤ ਨੂੰ ਧੰਨਵਾਦ ਕਰਦੇ ਆ, NRI ਵੀਰਾਂ ਦਾ, ਇਲਾਕੇ ਦੀਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਧੰਨਵਾਦ, ਸਮੁੱਚੀ ਸੰਗਤ ਦਾ ਧੰਨਵਾਦ ਕਰਦੇ ਆ ਇਸ ਕਾਰਜ ਦੇ ਨੇਪਰੇ ਚੜ੍ਹਨ ਦੇ। ਅੱਜ ਜੀ 8 ਆਨੰਦ ਕਾਰਜ ਹੋਏ ਨੇ, 8 ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਆਨੰਦ ਕਾਰਜ ਹੋਏ ਹੋਏ ਨੇ।
ਪ੍ਰਧਾਨ ਜੀ, ਨਵੇਂ ਵਿਆਹੇ ਜੋੜਿਆਂ ਨੂੰ ਕੀ ਸੰਦੇਸ਼ ਦਿੱਤਾ ਗਿਆ?
ਨਵੇਂ ਵਿਆਹੇ ਜੋੜਿਆਂ ਨੂੰ ਤਾਂ ਜੀ ਉਹਨਾਂ ਨੂੰ ਇਹੀ ਸੰਦੇਸ਼ ਦਿੱਤਾ ਗਿਆ, ਭਾਈ ਆਪਣੇ ਪਰਿਵਾਰ ਦੇ ਵਿੱਚ ਪਿਆਰ ਮੁਹੱਬਤ ਦੇ ਨਾਲ ਰਹਿਣਾ, ਨਸ਼ਿਆਂ ਤੋਂ ਰਹਿਤ ਰਹਿਣਾ, ਗੁਰੂ ਵਾਲੇ ਬਣਨਾ, ਗੁਰੂ ਦੇ ਲੜ ਲੱਗ ਕੇ ਆਪਣਾ ਜੀਵਨ ਪੱਧਰ ਉੱਚਾ ਕਰਨਾ ਅਤੇ ਸਮਾਜ ਦੇ ਵਿੱਚ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਹੈ। ਇਹੀ ਸੰਦੇਸ਼ ਦਿੱਤਾ ਅਤੇ ਨਸ਼ੇ ਪੱਤੇ ਤੋਂ ਦੂਰ ਰਹੋ ਤੇ ਗੁਰੂ ਦੇ ਲੜ ਲੱਗ ਕੇ ਰਹੋ।
ਬੱਚਿਆਂ ਨੂੰ ਕੀ ਸਮਾਨ ਦਿੱਤਾ ਗਿਆ ਜੀ ਘਰੇਲੂ?
ਘਰੇਲੂ ਵਰਤੋਂ ਦਾ ਸਮਾਨ ਜੋ ਪੇਟੀ, ਬੈੱਡ, ਅਲਮਾਰੀ, ਮੇਜ਼ ਕੁਰਸੀਆਂ, ਸਿਲਾਈ ਮਸ਼ੀਨ, ਬਿਸਤਰੇ, ਭਾਂਡੇ, ਕੂਲਰ, ਘੜੀਆਂ, ਬੱਚਿਆਂ ਨੂੰ ਜੋ ਘਰੇਲੂ ਵਰਤੋਂ ਦਾ ਸਮਾਨ ਦਿੱਤਾ ਗਿਆ ਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਦਾ ਇੱਥੇ ਆਉਣ ਤੇ ਪਹਿਲਾਂ ਸਾਰੇ ਧੰਨਵਾਦ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧੰਨਵਾਦ। ਜਿੰਨੇ ਵੀ ਇੱਥੇ ਇਲਾਕਾ ਨਿਵਾਸੀ ਸਾਧ ਸੰਗਤ, NRI ਵੀਰ, ਹੋਰ ਵੀ ਜਿੰਨੇ ਬਾਹਰੋਂ ਅੰਦਰੋਂ ਸੰਗਤ ਆਈ ਆ, ਸਾਰਿਆਂ ਦਾ ਬਹੁਤ ਤਹਿ ਦਿਲੋਂ ਸਾਰੀ ਕਾਰ ਸੇਵਾ ਵੱਲੋਂ ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਜਿਹੜੇ ਇੱਥੇ ਅੱਜ ਗੁਰਦੁਆਰਾ ਸ਼ਹੀਦ ਬਾਬਾ ਵੱਡੇ ਘੱਲੂਘਾਰਾ ਸਾਹਿਬ ਸਮਾਗਮ ਹੋਇਆ, ਇਹ ਜਿਹਾ ਹਰ ਗੁਰਦੁਆਰੇ ਹੋਣਾ ਚਾਹੀਦਾ?
ਹਾਂਜੀ, ਅਸੀਂ ਸਾਰੀ ਸੰਗਤ
ਸਿੱਖੀ ਦਾ ਪ੍ਰਚਾਰ ਕਰਦੇ ਹੋ, ਉੱਥੇ ਸਮਾਜ ਦਾ ਵੀ ਕੰਮ ਹੋਣਾ ਚਾਹੀਦਾ।
ਹਾਂਜੀ, ਅਸੀਂ ਸਾਰੀ ਸਾਧ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਹ ਗਰੀਬ ਬੱਚਿਆਂ ਦੇ ਸਾਰੇ ਗੁਰੂ ਘਰਾਂ 'ਚ ਇਹ ਸਮਾਗਮ ਹੋਣੇ ਚਾਹੀਦੇ, ਆਨੰਦ ਕਾਰਜ ਲੋੜਵੰਦੇ ਬੱਚਿਆਂ ਦੇ ਆਨੰਦ ਕਾਰਜ ਹੋਣੇ ਚਾਹੀਦੇ ਨੇ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਸਮਾਗਮ ਬਾਰੇ?
ਹਰ ਸਾਲ ਦੀ ਤਰ੍ਹਾਂ ਜੀ ਇੱਥੇ ਸਿੰਘ ਸ਼ਹੀਦਾਂ ਦੀ ਯਾਦ ਦੇ ਵਿੱਚ ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਦੇ ਜਿਹੜੇ ਵਿਆਹ ਵੀ ਹੁੰਦੇ ਆ, ਇਹਦੇ ਵਿੱਚ ਨਿਕਾਹ ਵੀ ਹੁੰਦੇ ਆ, ਮਤਲਬ ਇਹਦੇ ਵਿੱਚ ਇਹ ਚੀਜ਼ ਨਹੀਂ ਦੇਖੀ ਜਾਂਦੀ। ਮਤਲਬ ਲੋੜਵੰਦ ਪਰਿਵਾਰਾਂ ਦੀਆਂ ਜਿੰਨੀਆਂ ਬੱਚੀਆਂ ਨੇ, ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਵੱਧ ਤੋਂ ਵੱਧ ਬੱਚਿਆਂ ਦਾ ਇੱਥੇ ਜਿਹੜਾ ਹੈਗਾ ਕੰਮ ਕੀਤਾ ਜਾ ਸਕੇ। ਉਸੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 8 ਪਰਿਵਾਰਾਂ ਦੀਆਂ ਬੱਚੀਆਂ ਦੇ, ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੇ ਇੱਥੇ ਆਨੰਦ ਕਾਰਜ ਹੋਏ ਨੇ ਤੇ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਉਹ ਸਹਿਯੋਗੀ ਵੀਰਾਂ ਦਾ, ਪਿੰਡ ਵਾਸੀਆਂ ਦਾ, ਆਲੇ ਦੁਆਲੇ ਪਿੰਡਾਂ ਦਾ ਤੇ ਜਿਨ੍ਹਾਂ ਨੇ ਸਹਿਯੋਗ ਦਿੱਤਾ। ਤੇ ਅਸੀਂ ਉਮੀਦ ਕਰਦੇ ਹਾਂ ਵੀ ਅੱਗੇ ਤੋਂ ਵੱਧ ਚੜ੍ਹ ਕੇ ਹੋਰ ਵੀ ਜ਼ਿਆਦਾ, ਜਿਵੇਂ ਇੱਕ ਹੀ 8 ਹੋਏ ਨੇ, ਪਿਛਲੀ ਵਾਰ 10 ਹੋਏ ਸੀ, ਕਈ ਵਾਰ 30 ਵੀ ਹੋਏ ਨੇ, ਵੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਲੋੜਵੰਦ ਪਰਿਵਾਰਾਂ ਦੇ ਕੰਮ ਆਇਆ ਜਾ ਸਕੇ।
ਇੱਕ ਤੁਸੀਂ ਰੁੱਖਾਂ ਦਾ ਵੀ ਦਿੱਤਾ ਸੀਗਾ, ਹਰਿਆਲੀ ਬਾਰੇ ਕੀ ਮੈਸੇਜ ਸੀਗਾ ਤੁਹਾਡਾ?
ਹੈ ਜੀ?
ਵੀ ਹਰਿਆਲੀ ਇੱਥੋਂ ਬੂਟੇ ਵੰਡੇ ਜਾਣੇ ਨੇ।
ਹਾਂਜੀ, ਇੱਥੇ ਬੂਟੇ ਵੰਡੇ ਗਏ ਨੇ ਜੀ, ਉਹ ਇੱਕ ਚੰਗਾ ਸੰਦੇਸ਼ ਹੈ ਜੀ।
ਕਿੰਨੇ ਬੂਟੇ ਵੰਡੇ ਗਏ ਸਰ? ਵਿਵਾਹਿਕ ਜੋੜਿਆਂ ਨੂੰ ਇਹ ਵੰਡੇ ਵਿਵਾਹਿਕ ਪਰਿਵਾਰਾਂ ਨੂੰ?
ਉਹਦੇ ਬਾਰੇ
ਉਹਦੇ ਵਿੱਚ ਉਹਨਾਂ ਜਿਨ੍ਹਾਂ ਨੇ ਵੀ ਇਹ ਬੂਟਿਆਂ ਦੀ ਸੇਵਾ ਕਰਵਾਈ ਆ, ਕੁੱਪ ਪਿੰਡ ਦੇ ਵਿੱਚ ਉਹਨਾਂ ਦੀ ਨਰਸਰੀ ਆ, ਤੇ ਉਹਨਾਂ ਦਾ ਇੱਕ ਸੁਨੇਹਾ ਸੀਗਾ ਕਿ ਜਿਹੜੇ ਬੱਚੇ ਅੱਜ ਇੱਥੇ ਮੈਰਿਜ ਹੋਈ ਆ ਤੇ ਅਗਰ ਉਹਨਾਂ ਨੂੰ ਇੱਕ ਚੰਗਾ ਮੈਸੇਜ ਆਊਗਾ, ਉਹ ਦੋ ਦੋ ਬੂਟੇ ਵੀ ਲੈ ਕੇ ਜਾਣਗੇ ਤੇ ਅਗਰ ਉਹ ਦੋ ਦੋ ਬੂਟੇ ਕੱਲ੍ਹ ਨੂੰ ਦਰਖਤ ਬਣ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਵਾਤਾਵਰਨ ਦੇ ਵਿੱਚ ਪੋਲਿਊਸ਼ਨ ਫਰੀ ਹੋਊਗਾ ਸਿਸਟਮ। ਤੇ ਇੱਕ ਜਿਹੜਾ ਬੂਟਾ ਹੁੰਦਾ, ਉਹ ਬੂਟਾ ਘਰ ਦਾ ਸਦੱਸ ਦੀ ਤਰ੍ਹਾਂ ਹੁੰਦਾ। ਜਿਵੇਂ ਆਪਾਂ ਪੁਰਾਣੇ ਟਾਈਮਾਂ 'ਚ ਤੁਸੀਂ ਦੇਖਿਆ ਹੋਊਗਾ, ਅੱਜ ਨਿੰਮ ਦੀ ਕਮੀ ਹੈ ਜੀ, ਤਾਂ ਪਹਿਲਾਂ ਆਪਣੇ ਅਕਸਰ ਘਰਾਂ ਦੇ ਵਿੱਚ ਨਿੰਮ ਹੁੰਦੀ ਆ ਤੇ ਮੇਰਾ ਘਰ ਵੀ ਰੇੜੇ ਪਿੰਡ ਦੇ ਵਿੱਚ ਆ ਤੇ ਮੇਰੇ ਘਰ 'ਚ ਅੱਜ ਵੀ ਨਿੰਮ ਲਗਾਈ ਹੋਈ ਆ ਤੇ ਨਿੰਮ ਦੀ ਬਹੁਤ ਕਮੀ ਆ। ਤੇ ਐਦਾਂ ਦੇ ਹਰਿਆਲੀ ਦੇ ਬੂਟਿਆਂ ਦਾ ਸੰਦੇਸ਼ ਜਾਂਦਾ। ਆਪਾਂ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ ਦੱਸਣੀ ਚਾਹੀਦੀ ਆ ਕਿ ਜਿਹੜਾ ਦਰਖਤ ਆ, ਉਹ ਦਰਖਤ ਦੇ ਨਾਲ ਹੀ ਜੀਵਨ ਆ। ਜਿਵੇਂ ਜਲ ਦੇ ਨਾਲ ਜੀਵਨ ਆ, ਉਵੇਂ ਹੀ ਦਰਖਤ ਦੇ ਨਾਲ ਜੀਵਨ ਆ। ਤੇ ਅਗਰ ਕੋਈ ਬੰਦਾ ਕੋਈ ਵੀ ਨੇਕ ਕਾਰਜ, ਮੈਂ ਤਾਂ ਇਹ ਵੀ ਕਹਿਣਾ ਚਾਹੂੰਗਾ ਇਸ ਮੰਚ ਤੋਂ ਵੀ ਅਗਰ ਕਿਸੇ ਦਾ ਜਨਮ ਦਿਨ ਵੀ ਹੁੰਦਾ ਤਾਂ ਆਪਣੇ ਜਨਮ ਦਿਨ ਵਾਲੇ ਦਿਨ ਵੀ ਇੱਕ ਬੂਟਾ ਜ਼ਰੂਰ ਲਗਾਓ, ਤਾਂ ਜੋ ਉਹ ਬੂਟਾ, ਜੇਕਰ ਉਹ ਬੰਦਾ 70 ਸਾਲ 80 ਸਾਲ ਦੀ ਜ਼ਿੰਦਗੀ ਜੀਂਦਾ ਤਾਂ ਆਪਣੇ ਸਮਾਜ ਨੂੰ, ਆਪਣੀ ਇਸ ਦੁਨੀਆ ਨੂੰ, ਧਰਤੀ ਮਾਤਾ ਨੂੰ ਉਹ ਘੱਟੋ ਘੱਟ 70-80 ਬੂਟੇ ਦੇ ਕੇ ਜਾਊਗਾ। ਤੇ ਬੂਟਾ ਲਗਾ ਕੇ ਫੋਟੋ ਖਿਚਵਾਓ ਨਾ ਇਕੱਲੀ, ਬੂਟਾ ਲਗਾ ਕੇ ਬੂਟੇ ਨੂੰ ਪਾਲੋ ਜ਼ਰੂਰ। ਇਹੀ ਸੰਦੇਸ਼ ਅਸੀਂ ਇੱਥੋਂ ਦੇਣਾ ਚਾਹੁੰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ।